ਡੇਂਗੂ ਤੋਂ ਬਚਣ ਦੇ ਤਰੀਕਿਆਂ ਦੀ ਗੱਲ ਕਰਾਂਗੇ ਔਰ ਅਗਰ ਕਿਸੇ ਨੂੰ ਡੇਂਗੂ ਦਾ ਬੁਖਾਰ ਹੋ ਗਿਆ ਹੈ ਤਾਂ ਤੁਸੀਂ ਆਹ ਕੁਝ ਹੋਮ ਰੈਮੇਡੀਜ਼ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹ ਘਰੇਲੂ ਨੁਸਖੇ ਤੁਸੀਂ ਅਪਣਾ ਸਕਦੇ ਹੋ, ਜਿਸ ਦੇ ਨਾਲ ਡੇਂਗੂ ਦਾ ਬੁਖਾਰ ਜਲਦੀ ਉਤਰ ਜਾਏਗਾ, ਇਮਿਊਨਿਟੀ ਜੋ ਹੈ ਸਟਰੋਂਗ ਹੋਏਗੀ ਔਰ ਵੀਕਨੈਸ ਬਹੁਤ ਜ਼ਿਆਦਾ ਨਹੀਂ ਹੋਏਗੀ। ਔਰ ਅਗਰ ਡੇਂਗੂ ਦਾ ਬੁਖਾਰ ਨਹੀਂ ਵੀ ਹੋਇਆ ਔਰ ਕਿਸੇ ਵੀ ਪਰਿਵਾਰ ਦੇ ਵਿੱਚ ਜੋ ਹੈ ਡੇਂਗੂ ਦਾ ਬੁਖਾਰ ਨਹੀਂ ਹੋਣਾ ਚਾਹੀਦਾ, ਇਹੀ ਮੈਂ ਕਹਿਣਾ ਚਾਹੁੰਦੀ ਹਾਂ, ਤੇ ਉਸ ਦੇ ਲਈ ਸਾਨੂੰ ਆਪਣੇ ਇਹਤਿਆਤ ਵੀ ਜ਼ਰੂਰ ਰੱਖਣਾ ਚਾਹੀਦਾ, ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਚਾਹੀਦਾ ਤਾਂ ਕਿ ਡੇਂਗੂ ਦਾ ਮੱਛਰ ਤੁਹਾਡੇ ਘਰ ਵਿੱਚ ਪੈਦਾ ਹੀ ਨਾ ਹੋ ਸਕੇ। ਔਰ ਜੋ ਮੈਂ ਕੁਝ ਹੋਮ ਰੈਮੇਡੀਜ਼ ਦੱਸਣ ਜਾ ਰਹੀ ਹਾਂ, ਇਸ ਨੂੰ ਬਿਨਾਂ ਡੇਂਗੂ ਦਾ ਬੁਖਾਰ ਹੋਏ ਵੀ ਅਗਰ ਤੁਸੀਂ ਡੇਲੀ ਇਹ ਡਰਿੰਕਸ ਕੋਈ ਨਾ ਕੋਈ ਅਪਣਾ ਲੈਂਦੇ ਹੋ ਰੂਟੀਨ ਦੇ ਵਿੱਚ, ਤਾਂ ਇਮਿਊਨਿਟੀ ਸਟਰੋਂਗ ਬਣੀ ਹੀ ਰਹੇਗੀ ਔਰ ਡੇਂਗੂ ਦਾ ਬੁਖਾਰ ਨਹੀਂ ਹੋਏਗਾ। ਸੋ ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਹੈ, ਜ਼ਰੂਰ ਧਿਆਨ ਨਾਲ ਸੁਣਨਾ ਤੇ ਵੇਖਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਸਭ ਤੋਂ ਪਹਿਲਾਂ ਦੇਖੋ, ਜੇ ਮੈਂ ਗੱਲ ਕਰਾਂ ਤਾਂ ਨਾਰੀਅਲ ਪਾਣੀ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜਦ ਡੇਂਗੂ ਦਾ ਬੁਖਾਰ ਨਹੀਂ, ਵੈਸੇ ਵੀ ਕੋਈ ਵੀ ਕਿਸੇ ਨੂੰ ਵੀਕਨੈਸ ਆ ਗਈ ਹੋਵੇ ਜਾਂ ਇਮਿਊਨਿਟੀ ਵੀਕ ਹੋ ਗਈ ਹੈ ਤਾਂ ਜ਼ਰੂਰ ਨਾਰੀਅਲ ਦਾ ਪਾਣੀ ਪੀਣਾ ਚਾਹੀਦਾ। ਔਰ ਡੇਂਗੂ ਦੇ ਬੁਖਾਰ ਦੇ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਵਰਦਾਨ ਦੀ ਤਰ੍ਹਾਂ ਜੋ ਹੈ ਸਾਬਿਤ ਹੁੰਦਾ ਹੈ, ਕਿਉਂਕਿ ਇਸ ਦੇ ਵਿੱਚ ਇਲੈਕਟ੍ਰੋਲਾਈਟਸ ਅੱਛੀ ਤਰ੍ਹਾਂ ਨਾਲ ਮਿਲ ਜਾਂਦੇ ਨੇ, ਕਈ ਤਰ੍ਹਾਂ ਦੇ ਮਿਨਰਲਸ ਇਸ ਤੋਂ ਮਿਲ ਜਾਂਦੇ ਨੇ। ਜਿਹੜੇ ਡੇਂਗੂ ਦੇ ਬੁਖਾਰ ਦੇ ਕਰਕੇ ਵੀਕਨੈਸ ਹੋ ਰਹੀ ਹੁੰਦੀ ਹੈ, ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਰਹੀ ਹੁੰਦੀ ਹੈ, ਇਸ ਦੇ ਨਾਲ ਆਰਾਮ ਮਿਲਦਾ ਹੈ। ਔਰ ਜਿਹੜੀ ਡੀਹਾਈਡਰੇਸ਼ਨ ਤੋਂ ਬਚਣਾ ਬਹੁਤ ਜ਼ਰੂਰੀ ਹੁੰਦਾ ਹੈ ਜਦੋਂ ਡੇਂਗੂ ਦਾ ਬੁਖਾਰ ਹੋ ਜਾਂਦਾ ਹੈ। ਸੋ ਨਾਰੀਅਲ ਦਾ ਪਾਣੀ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਪੀਣਾ ਚਾਹੀਦਾ। ਅੱਗੋਂ ਅਸੀਂ ਗੱਲ ਕਰੀਏ tulsi ਦੇ ਪੱਤੇ, ਲਗਭਗ ਸਾਰੇ ਹੀ ਘਰਾਂ ਦੇ ਵਿੱਚ tulsi ਦਾ ਪੌਦਾ ਬੂਟਾ ਜੋ ਹੈ ਲੱਗਿਆ ਹੁੰਦਾ ਹੈ। tulsi ਦੇ ਕੁਝ ਪੱਤੇ ਲਓ, ਨਾਲ ਥੋੜੀ ਜਿਹੀ ਕਾਲੀ ਮਿਰਚ ਲਓ, ਇਹ ਪਾਣੀ ਨੂੰ ਅੱਛੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਨਾਲ ਉਬਾਲ ਕੇ ਛਾਣ ਲਓ ਔਰ ਇਹ ਪਾਣੀ ਪੀਓ। ਤੇ ਇਸ ਦੇ ਨਾਲ ਵੀ ਅਗਰ ਕਿਸੇ ਨੂੰ ਡੇਂਗੂ ਦਾ ਬੁਖਾਰ ਹੈ, ਅਗਰ ਇਹ ਦਿਨ ਦੇ ਵਿੱਚ ਥੋੜਾ ਥੋੜਾ ਥੋੜੀ ਥੋੜੀ ਦੇਰ ਬਾਅਦ ਪੀਂਦੇ ਹੋ ਤਾਂ ਡੇਂਗੂ ਦਾ ਬੁਖਾਰ ਜਲਦੀ ਉਤਰ ਜਾਏਗਾ ਔਰ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਇਸ ਦੇ ਨਾਲ ਨਹੀਂ ਹੋਣ ਵਾਲਾ ਹੈ। ਡੇਂਗੂ ਦਾ ਬੁਖਾਰ ਨਹੀਂ ਵੀ ਹੋਇਆ ਹੈ ਤਾਂ ਵੀ ਤੁਸੀਂ ਹੁਣੇ ਤੋਂ ਇਹ ਰੂਟੀਨ ਬਣਾ ਲਓ ਕਿ ਸ਼ਾਮ ਨੂੰ ਤੁਸੀਂ ਜ਼ਰੂਰ tulsi ਦੇ ਪੱਤੇ ਉਬਾਲ ਕੇ ਇਸ 'ਚ ਥੋੜੀ ਜਿਹੀ ਕਾਲੀ ਮਿਰਚ ਪਾ ਕੇ ਪੀ ਲਓ ਤਾਂ ਕਿ ਇਮਿਊਨਿਟੀ ਸਟਰੋਂਗ ਬਣੀ ਹੀ ਰਵੇ ਤੇ ਕੋਈ ਵੀ ਵਾਇਰਲ ਬੁਖਾਰ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਜਕੜ ਹੀ ਨਾ ਸਕੇ। ਅੱਗੋਂ ਗੱਲ ਕਰੀਏ ਮੇਥੇ, ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਜਾਂ ਅੱਧਾ ਚਮਚ ਮੇਥੇ ਭਿਉਂ ਦਿਓ, ਅਗਲੇ ਦਿਨ ਸਵੇਰੇ ਇਸ ਨੂੰ ਛਾਣ ਕੇ ਪੀ ਲਓ। ਜਿਸ ਨੂੰ ਤਾਂ ਡੇਂਗੂ ਦਾ ਬੁਖਾਰ ਹੈ, ਉਸ ਨੂੰ ਜੋ ਹੈ ਜਿਹਨੂੰ ਸਰੀਰ ਦੇ ਵਿੱਚ ਦਰਦ, ਜੋੜਾਂ ਦੇ ਵਿੱਚ ਦਰਦ ਕਿਉਂਕਿ ਬਹੁਤ ਜ਼ਿਆਦਾ ਹੋ ਰਹੀ ਹੁੰਦੀ ਹੈ ਡੇਂਗੂ ਦੇ ਬੁਖਾਰ ਦੇ ਨਾਲ, ਤੇ ਇੱਥੇ ਸਰੀਰ ਦੇ ਦਰਦ, ਜੋੜਾਂ ਦੇ ਦਰਦ ਤੋਂ ਰਾਹਤ ਵੀ ਮਿਲੇਗੀ ਔਰ ਇਮਿਊਨਿਟੀ, ਇਹ ਸਾਰੀ ਡਰਿੰਕਸ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਮਿਊਨਿਟੀ ਨੂੰ ਸਟਰੋਂਗ ਵੀ ਬਣਾਉਂਦੀਆਂ ਨੇ। ਸੋ ਇਹ ਵੀ ਜੋ ਹੈ ਅਪਣਾਇਆ ਜਾ ਸਕਦਾ ਹੈ, ਬੁਖਾਰ ਜਲਦੀ ਠੀਕ ਹੋਣ ਲੱਗੇਗਾ, ਜੋੜਾਂ ਦਾ ਦਰਦ, ਸਰੀਰ ਦਾ ਦਰਦ ਵੀ ਠੀਕ ਹੋਣ ਲੱਗੇਗਾ। ਹਲਦੀ ਵਾਲਾ ਦੁੱਧ ਵੀ ਪੀਤਾ ਜਾ ਸਕਦਾ ਹੈ, ਰਾਤ ਨੂੰ ਇੱਕ ਗਲਾਸ ਦੁੱਧ ਦੇ ਵਿੱਚ ਇੱਕ ਚਮਚ ਜਾਂ ਅੱਧਾ ਚਮਚ ਹਲਦੀ ਜੋ ਹੈ ਘੋਲ ਕੇ ਪੀ ਲਓ।
ਇਸ ਦੇ ਨਾਲ ਜਿੰਨੀ ਵੀ ਵੀਕਨੈਸ ਆ ਰਹੀ ਹੈ, ਪਲੇਟਲੇਟਸ ਘਟਦੇ ਜਾ ਰਹੇ ਸੀ, ਅਗਰ ਇਹ ਰੈਗੂਲਰ ਪੀਤਾ ਜਾਏਗਾ ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਇਸ ਦੇ ਨਾਲ ਬਹੁਤ ਫਾਇਦਾ ਮਿਲਣ ਵਾਲਾ ਹੈ। ਦੇਖੋ, ਇਹ ਜਿੰਨੀਆਂ ਵੀ ਡਰਿੰਕਸ ਹੈ, ਮੈਂ ਬਾਰ-ਬਾਰ ਦੱਸ ਰਹੀ ਹਾਂ ਕਿ ਇਮਿਊਨਿਟੀ ਨੂੰ ਸਟਰੋਂਗ ਕਰਨ ਵਾਲੀਆਂ ਨੇ। ਸਿਰਫ ਡੇਂਗੂ ਦਾ ਬੁਖਾਰ ਜਿਨ੍ਹਾਂ ਨੂੰ ਚੜਿਆ ਉਹੀ ਨਹੀਂ, ਡੇਲੀ ਰੂਟੀਨ ਦੇ ਵਿੱਚ ਵੀ ਇਹਨਾਂ ਵਿੱਚੋਂ ਕੋਈ ਨਾ ਕੋਈ ਡਰਿੰਕ ਤੁਸੀਂ ਜ਼ਰੂਰ ਲੈਂਦੇ ਰਹੋ ਤਾਂ ਕਿ ਇਮਿਊਨਿਟੀ ਤੁਹਾਡੀ ਸਟਰੋਂਗ ਰਹੇ ਔਰ ਡੇਂਗੂ ਦਾ ਬੁਖਾਰ ਹੋ ਹੀ ਨਾ ਸਕੇ। ਹਲਦੀ ਵਾਲੇ ਦੁੱਧ ਤੋਂ ਬਾਅਦ ਗੱਲ ਕਰੀਏ ਨਿੰਮ ਦੇ ਪੱਤੇ। ਨਿੰਮ ਦੇ ਪੱਤਿਆਂ ਨੂੰ ਵੀ ਜੋ ਹੈ ਬਹੁਤ ਚੰਗਾ ਅਸੀਂ ਮੰਨ ਸਕਦੇ ਹਾਂ। ਐਂਟੀਵਾਇਰਲ ਗੁਣ ਇਸ ਦੇ ਵਿੱਚ ਹੁੰਦੇ ਨੇ। ਕੋਈ ਵੀ ਸਾਡੇ ਅੰਦਰ ਵਾਇਰਸ ਜਾਂ ਕੋਈ ਵੀ ਵਾਇਰਲ ਇਨਫੈਕਸ਼ਨ ਹੁੰਦਾ ਤਾਂ ਉਸ ਦੇ ਨਾਲ ਇਹ ਨਿੰਮ ਦੇ ਪੱਤੇ ਜਿਹੜੇ ਆ ਉਸ ਨੂੰ ਸਾਡੀ ਬਾਡੀ ਤੋਂ ਬਾਹਰ ਕਰਨ ਦਾ ਕੰਮ ਕਰ ਸਕਦੇ ਨੇ। ਨਿੰਮ ਦੇ ਪੱਤਿਆਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਲਓ, ਛਾਣ ਲਓ ਔਰ ਇਹ ਤੁਸੀਂ ਪਾਣੀ ਪੀ ਸਕਦੇ ਹੋ। ਅਨਾਰ ਦੇ ਜੂਸ ਦੀ ਜੇਕਰ ਅਸੀਂ ਗੱਲ ਕਰੀਏ, ਬਹੁਤ ਹੀ ਜ਼ਿਆਦਾ ਗੁਣਕਾਰੀ ਰਹਿੰਦਾ ਹੈ ਜਿਨ੍ਹਾਂ ਨੂੰ ਡੇਂਗੂ ਦਾ ਬੁਖਾਰ ਹੋ ਜਾਂਦਾ ਹੈ। ਐਂਟੀਆਕਸੀਡੈਂਟ ਹੈ, ਇਸ ਦੇ ਨਾਲ ਇਮਿਊਨਿਟੀ ਸਟਰੋਂਗ ਰਹਿਣ ਵਾਲੀ ਹੈ। ਔਰ ਇੱਥੇ ਮੈਂ ਜ਼ਰੂਰ ਦੱਸਦਾ ਕਿ ਜੇ ਡੇਂਗੂ ਦੇ ਬੁਖਾਰ ਵਾਲੇ ਪਰਸਨ ਨੂੰ ਅਸੀਂ ਅਨਾਰ ਦਾ ਜੂਸ ਪਿਲਾਣਾ ਹੈ ਤਾਂ ਫਰੈਸ਼ ਜੂਸ ਕੱਢ ਕੇ ਹੀ ਪਿਲਾਣਾ ਹੈ। ਕੋਈ ਪੈਕਿੰਗ ਵਾਲਾ ਜੂਸ ਜੋ ਬਾਜ਼ਾਰਾਂ ਵਿੱਚ ਮਿਲਦੇ ਨੇ ਉਹ ਬਿਲਕੁਲ ਨਹੀਂ ਪਿਲਾਣਾ, ਜਾਂ ਫਿਰ ਸਵੇਰ ਦਾ ਲਿਆਂਦਾ ਜੂਸ ਜੂਸ ਜਿਹੜਾ ਤੁਸੀਂ ਸ਼ਾਮ ਨੂੰ ਪਿਲਾਣਾ ਹੈ, ਅਜਿਹਾ ਵੀ ਬਿਲਕੁਲ ਨਹੀਂ ਕਰਨਾ। ਜਦੋਂ ਵੀ ਤੁਸੀਂ ਮਰੀਜ਼ ਨੂੰ ਇਹ ਜੂਸ ਦੇਣਾ ਹੈ, ਫਰੈਸ਼ ਜੂਸ ਕਢਾਣਾ ਹੈ ਤੇ ਉਸ ਨਾਲ ਦੀ ਨਾਲ ਤੁਸੀਂ ਜੋ ਹੈ ਇਹ ਪਿਲਾ ਦੇਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਨਾਲ ਜੋ ਹੈ ਇਸਦੇ ਐਂਟੀਆਕਸੀਡੈਂਟਸ ਉਹ ਕੰਮ ਕਰ ਸਕਣ ਔਰ ਮਰੀਜ਼ ਨੂੰ ਇਸਦਾ ਵੱਧ ਤੋਂ ਵੱਧ ਫਾਇਦਾ ਵੀ ਮਿਲ ਸਕੇ। ਅਦਰਕ ਅਤੇ ਸ਼ਹਿਦ ਮਿਲਾ ਕੇ ਵੀ ਅਗਰ ਲਿਆ ਜਾਏ, ਇਸ ਦੇ ਨਾਲ ਡੇਂਗੂ ਦੇ ਬੁਖਾਰ ਤੋਂ ਰਾਹਤ ਮਿਲ ਜਾਏਗੀ। ਇੱਕ ਚਮਚ ਜੋ ਹੈ ਅਦਰਕ ਦਾ ਰਸ, ਅਦਰਕ ਨੂੰ ਤੁਸੀਂ ਅੱਛੀ ਤਰ੍ਹਾਂ ਰਗੜ ਕੇ ਉਸ ਨੂੰ ਨਿਚੋੜ ਕੇ ਇੱਕ ਚਮਚ ਰਸ ਕੱਢ ਲੈਣਾ ਹੈ। ਇੱਕ ਚਮਚ ਇੱਕ ਚਮਚ ਅਦਰਕ ਦੇ ਰਸ ਦੇ ਵਿੱਚ ਇੱਕ ਚਮਚ ਸ਼ਹਿਦ ਤੁਸੀਂ ਮਿਲਾ ਲੈਣਾ ਹੈ ਔਰ ਇਸ ਨੂੰ ਤੁਸੀਂ ਜੋ ਹੈ ਦਿਨ ਵਿੱਚ ਦੋ ਜਾਂ ਤਿੰਨ ਵਾਰ ਲੈ ਲਓ ਤਾਂ ਦੇਖੋਗੇ ਤੁਸੀਂ ਸਿਰਫ ਡੇਂਗੂ ਦਾ ਬੁਖਾਰ ਨਹੀਂ, ਨਾਰਮਲ ਵੀ ਅਗਰ ਕਿਸੇ ਨੂੰ ਕੋਈ ਬੁਖਾਰ ਬਹੁਤ ਚੜਦਾ ਰਹਿੰਦਾ ਹੈ ਤਾਂ ਵੀ ਇਹ ਅਦਰਕ ਤੇ ਸ਼ਹਿਦ ਨੂੰ ਮਿਲਾ ਕੇ ਉਹ ਲੈ ਸਕਦੇ ਨੇ, ਉਹਨਾਂ ਨੂੰ ਢੇਰ ਸਾਰਾ ਫਾਇਦਾ ਮਿਲਣ ਵਾਲਾ ਹੈ, ਬੁਖਾਰ ਤੋਂ ਰਾਹਤ ਮਿਲੇਗੀ ਔਰ ਇਮਿਊਨਿਟੀ ਤੁਹਾਡੀ ਸਟਰੋਂਗ ਬਣੇਗੀ ਔਰ ਇਸ ਦੇ ਨਾਲ ਜਿੰਨੇ ਵੀ ਬਾਡੀ ਵਿੱਚ ਟੌਕਸਿਨਸ ਨੇ ਉਹ ਵੀ ਬਾਡੀ ਤੋਂ ਬਾਹਰ ਜਾਣ ਵਾਲੇ ਨੇ। Giloy ਦੀ ਅਸੀਂ ਗੱਲ ਕਰੀਏ, Giloy ਦੇ ਪੱਤਿਆਂ ਬਾਰੇ ਜ਼ਿਆਦਾਤਰ ਲੋਕ ਜਾਣਦੇ ਹੀ ਨੇ, ਇਮਿਊਨਿਟੀ ਬੂਸਟਰ ਹੈ। Giloy ਦੇ ਕੁਝ ਪੱਤੇ ਲਓ ਜਾਂ ਫਿਰ ਅੱਜਕੱਲ ਪਾਊਡਰ ਵੀ ਮਿਲ ਜਾਂਦਾ ਮਾਰਕੀਟ ਦੇ ਵਿੱਚ। ਇਸ ਨੂੰ ਪਾਣੀ, ਇੱਕ ਗਲਾਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲੋ, ਪੰਦਰਾਂ ਵੀਹ ਮਿੰਟ ਜੋ ਹੈ ਉਬਾਲ ਲਓ ਇਸ ਨੂੰ ਅੱਛੀ ਤਰ੍ਹਾਂ ਨਾਲ, ਪਾਣੀ ਥੋੜਾ ਭਾਵੇਂ ਜ਼ਿਆਦਾ ਵੀ ਪਾ ਲਿਓ। ਪੱਤੇ ਚੰਗੀ ਤਰ੍ਹਾਂ ਉਬਾਲ ਕੇ, ਪਾਊਡਰ ਵੀ ਅਗਰ ਪਾਇਆ, ਚੰਗੀ ਤਰ੍ਹਾਂ ਉਬਾਲ ਕੇ ਛਾਣ ਲਓ ਤੇ ਇਸ ਨੂੰ ਦਿਨ 'ਚ ਇੱਕ ਵਾਰ ਤੁਸੀਂ ਜ਼ਰੂਰ ਪੀਣਾ ਹੈ। ਇਹ ਡਰਿੰਕਸ, ਅਸੀਂ ਇਸ ਨੂੰ ਇਮਿਊਨਿਟੀ ਬੂਸਟਰ ਡਰਿੰਕਸ ਕਹਿ ਸਕਦੇ ਹਾਂ। ਦਿਨ ਦੇ ਵਿੱਚ ਇੱਕ ਵਾਰ ਕੋਈ ਨਾ ਕੋਈ ਡਰਿੰਕ ਤੁਸੀਂ ਅੱਜ ਤੋਂ ਹੀ ਪੀਣੀ ਸ਼ੁਰੂ ਕਰ ਦਿਓ ਤਾਂ ਕਿ ਬਦਲਦੇ ਮੌਸਮ ਦੇ ਨਾਲ ਵੀ ਜਿਹੜਾ ਵਾਇਰਲ ਅੱਜਕੱਲ ਫੈਲ ਜਾਂਦਾ ਹੈ ਜਾਂ ਹੁਣ ਡੇਂਗੂ ਦੀ ਆਪਾਂ ਗੱਲ ਕਰ ਲਈਏ, ਇਹਨਾਂ ਸਭ ਤਰ੍ਹਾਂ ਦੀ ਬਿਮਾਰੀਆਂ ਤੋਂ ਜੋ ਹੈ ਛੁਟਕਾਰਾ ਮਿਲ ਸਕੇ, ਤੁਹਾਡਾ ਪਰਿਵਾਰ ਬਿਲਕੁਲ ਸੇਫ ਰਵੇ। ਔਰ ਦੂਸਰੀ ਗੱਲ, ਘਰ ਦੇ ਵਿੱਚ ਕਿਤੇ ਵੀ ਕੋਈ ਗਮਲੇ ਨੇ ਜਿੱਥੇ ਪਾਣੀ ਇਕੱਠਾ ਹੁੰਦਾ ਹੈ, ਉਹ ਪਾਣੀ ਜੋ ਹੈ ਜਮਾ ਬਿਲਕੁਲ ਵੀ ਨਾ ਹੋਣ ਦਿਓ ਤਾਂ ਕਿ ਉਹ ਮੱਛਰ ਡੇਂਗੂ ਵਾਲਾ ਪੈਦਾ ਹੀ ਨਾ ਹੋ ਸਕੇ। ਖਿੜਕੀਆਂ ਦਰਵਾਜ਼ੇ ਸ਼ਾਮ ਨੂੰ ਬੰਦ ਕਰ ਦਿਆ ਕਰੋ ਤਾਂ ਕਿ ਘਰ ਦੇ ਅੰਦਰ ਮੱਛਰ ਨਾ ਆ ਸਕੇ। ਔਰ ਦੂਸਰੀ ਗੱਲ ਕਿ ਬੱਚਿਆਂ ਨੂੰ ਔਰ ਖੁਦ ਵੱਡੇ ਵੀ ਸਾਰੇ ਜੋ ਹੈ ਸੌਕਸ ਸ਼ਾਮ ਨੂੰ, ਦੁਪਹਿਰ ਨੂੰ ਜੋ ਹੈ ਜ਼ਰੂਰ ਪਾ ਕੇ ਰੱਖਣ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਡੇਂਗੂ ਦਾ ਜਿਹੜਾ ਮੱਛਰ ਹੈ ਪੈਰਾਂ ਦੇ ਹੇਠ ਦੇ ਨੇੜੇ ਤੇੜੇ ਹੀ ਕੱਟ ਲੈਂਦਾ ਹੈ, ਜਿਸ ਕਰਕੇ ਡੇਂਗੂ ਦਾ ਬੁਖਾਰ ਹੋ ਜਾਂਦਾ ਹੈ, ਇਨਫੈਕਸ਼ਨ ਹੋ ਜਾਂਦਾ ਹੈ ਤੇ ਬਹੁਤ ਜ਼ਿਆਦਾ ਇਹ ਤੇਜ਼ ਬੁਖਾਰ ਹੁੰਦਾ ਹੈ, ਜਿਸ ਵਿੱਚ ਸਿਰ ਦਰਦ, ਬਾਡੀ ਪੇਨ, ਜੋੜਾਂ ਦਾ ਦਰਦ ਔਰ ਇਹ ਅਸਹਿਨੀय ਦਰਦ ਹੁੰਦਾ ਹੈ। ਜਿਨ੍ਹਾਂ ਨੂੰ ਬੁਖਾਰ ਹੋਇਆ ਉਹ ਜਾਣਦੇ ਨੇ ਕਿ ਕਿੰਨਾ ਹੀ ਇਹ ਪ੍ਰੋਬਲਮ ਕ੍ਰੀਏਟ ਕਰ ਦਿੰਦਾ, ਤੇ ਇਸ ਤੋਂ ਬਚਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਘਰ ਦੇ ਵਿੱਚ ਅਗਰ ਬੱਚੇ ਸ਼ਾਮ ਨੂੰ ਕਿਤੇ ਖੇਡਣ ਜਾ ਰਹੇ ਨੇ ਤਾਂ ਤੁਸੀਂ ਗੋਡਿਆਂ ਤੋਂ ਲੈ ਕੇ ਪੈਰਾਂ ਤੱਕ ਉਹਨਾਂ ਦੇ ਨਾਰੀਅਲ ਦਾ ਤੇਲ ਵੀ ਲਗਾ ਸਕਦੇ ਹੋ। ਨਾਰੀਅਲ ਦੇ ਤੇਲ ਦੇ ਨਾਲ ਵੀ ਡੇਂਗੂ ਦਾ ਜਿਹੜਾ ਮੱਛਰ ਹੈ ਉਹ ਨਹੀਂ ਕੱਟ ਪਾਉਂਦਾ ਹੈ, ਸੋ ਨਾਰੀਅਲ ਦਾ ਤੇਲ ਵੀ ਅੱਛੀ ਤਰ੍ਹਾਂ ਨਾਲ ਲਗਾਇਆ ਜਾ ਸਕਦਾ ਹੈ ਔਰ ਢਕਵੇਂ ਕੱਪੜੇ ਜ਼ਰੂਰ ਪਾਣੇ ਚਾਹੀਦੇ ਨੇ ਤੇ ਬਾਹਰਲੇ ਖਾਣੇ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਤਾਂ ਕਿ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਡੇਂਗੂ ਦਾ ਸਾਡੀ ਇਮਿਊਨਿਟੀ ਵੀਕ ਹੁੰਦੀ ਹੈ ਤੇ ਥੋੜਾ ਬਹੁਤਾ ਵੀ ਕਿਤੇ ਕੋਈ ਮੱਛਰ ਕੱਟਦਾ ਹੈ ਤਾਂ ਸਾਨੂੰ ਬੁਖਾਰ ਹੋ ਜਾਂਦਾ ਹੈ। ਤੇ ਇਸ ਕਰਕੇ ਇਮਿਊਨਿਟੀ ਨੂੰ ਸਟਰੋਂਗ ਰੱਖਣ ਲਈ ਚੰਗੀਆਂ ਚੀਜ਼ਾਂ ਖਾਓ, ਇਹ ਡਰਿੰਕਸ ਤੁਸੀਂ ਪੀ ਸਕਦੇ ਹੋ ਔਰ ਬਾਹਰਲੇ ਖਾਣੇ ਤੋਂ ਪਰਹੇਜ਼ ਕਰੋ। I hope ਇਹ ਵੀਡੀਓ ਤੁਹਾਡੇ ਲਈ ਵਧੀਆ ਰਹੀ ਹੋਏਗੀ। ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।